ਤੁਸੀਂ ਦੇਖ ਰਹੇ ਹੋ APN live. Vidhan Sabha ਚੋਣਾਂ ਨੂੰ ਦੇਖਦੇ ਹੋਏ ਫਗਵਾੜਾ ਵਿਖੇ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਦੇ ਹੱਕ ਵਿੱਚ ਭਰੋਸੇ ਦੇ ਪ੍ਰਤੀਕ ਰੈਲੀ ਕੀਤੀ ਗਈ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ। ਉੱਥੇ ਹੀ ਪੰਜਾਬ ਪ੍ਰਧਾਨ ਕਾਂਗਰਸ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਸੰਬੋਧਨ ਕਰਦੇ ਹੋਏ ਵਿਰੋਧੀ ਪਾਰਟੀਆਂ ਤੇ ਤਿੱਖੇ ਨਿਸ਼ਾਨੇ ਸਾਧੇ। ਇਸ ਰੈਲੀ ਵਿੱਚ ਸਾਬਕਾ ਕੇਂਦਰੀ ਮੰਤਰੀ ਸ਼੍ਰੀਮਤੀ ਸੰਤੋਸ਼ ਚੌਧਰੀ, ਸ਼੍ਰੀਮਤੀ ਮਮਤਾ ਚੌਧਰੀ, ਸੀਨੀਅਰ ਕਾਂਗਰਸ ਆਗੂ ਰਾਮ ਮੂਰਤੀ ਭਾਣੋਕੀ, ਜਨਰਲ ਸੈਕਟਰੀ ਵਿਜੇ ਭਾਣੋਕੀ, ਮਾਰਕੀਟ ਕਮੇਟੀ ਚੇਅਰਮੈਨ ਨਰੇਸ਼ ਭਾਰਦਵਾਜ, ਵਿੱਕੀ ਵਾਲੀਆ, ਰਾਜੂ ਕੌਂਸਲਰ, ਦਰਸ਼ਨ ਲਾਲ ਧਰਮਸੋਤ, ਸ਼ਹਿਰੀ ਪ੍ਰਧਾਨ ਸੰਜੀਵ ਬੁੱਗਾ, ਮੈਡਮ ਨਿਸ਼ਾ, ਮੈਡਮ ਰੇਸ਼ਮ ਕੌਰ, ਮੈਡਮ ਮੀਨਾਕਸ਼ੀ ਸ਼ਰਮਾ, ਮੈਡਮ ਸਵਿੰਦਰ ਸ਼ੰਮੀ ਆਦਿ ਕਾਂਗਰਸ ਆਗੂ ਮੌਜੂਦ ਸਨ। ਇਸ ਰੈਲੀ ਵਿੱਚ ਵਿਸ਼ੇਸ਼ ਜੱਥਾ ਲੈ ਕੇ ਪਹੁੰਚੇ ਸਰਦਾਰ ਸਰਵਨ ਸਿੰਘ ਦਿਓ, ਮੌਜੂਦਾ ਸਰਪੰਚ ਚਹੇੜੂ ਨੇ ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਕਿਹਾ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਸਾਰੇ ਪੰਚ, ਸਰਪੰਚ, ਇਲਾਕਾ ਨਿਵਾਸੀ ਔਰ ਅੱਜ ਦੀ ਇਸ ਰੈਲੀ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਮਾਤਾਓ, ਭੈਣੋ ਔਰ ਛੋਟੇ ਛੋਟੇ ਬੱਚਿਓ ਔਰ ਵੱਖ-ਵੱਖ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਤੋਂ ਆਏ ਸਾਰੇ ਨੁਮਾਇੰਦੇ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਸਾਡਾ ਮਾਰਗਦਰਸ਼ਨ ਕਰਨ ਵਾਸਤੇ ਆਏ ਨੇ ਔਰ ਮੈਂ ਆਪਣੇ ਵੱਲੋਂ ਅਤੇ ਸਮੂਹ ਫਗਵਾੜਾ ਵਾਸੀਆਂ ਵੱਲੋਂ, ਲੋਕਾਂ ਦਾ ਕੁਰਸੀ ਨਾਲ ਇੰਨਾ ਪਿਆਰ ਹੋ ਗਿਆ ਕਿ ਕੁਰਸੀ ਛੱਡਣ ਵਾਸਤੇ ਹਟਦੇ ਹੀ ਨਹੀਂ ਗੇ। ਬੇਸ਼ੱਕ ਦੀ ਬੰਦਾ 70 ਸਾਲ ਦਾ, 75 ਸਾਲ ਦਾ, 80 ਸਾਲ ਦਾ ਹੋਵੇ, 85 ਸਾਲ ਦਾ, ਪਰ ਕੁਰਸੀ ਨਹੀਂ ਛੱਡ ਸਕਦਾ। ਪਰ ਸਿੱਧੂ ਸਾਹਿਬ ਉਹ ਸ਼ਖਸੀਅਤ ਹਨ ਕਿ ਜਿਨ੍ਹਾਂ ਨੇ ਜਦੋਂ ਵੀ ਕੋਈ ਇਸ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਸੋਨੀਆ ਗਾਂਧੀ ਜੀ ਔਰ ਇਹਨਾਂ ਦੇ ਜੋ ਵੀ ਇਹਨਾਂ ਦੀ ਸੋਚ ਹੈ, ਉਸ ਦਾ ਅਨੁਸਰਨ ਕਰਦੇ ਹੋਏ ਸਿੱਧੂ ਸਾਹਿਬ ਜਦੋਂ ਪਿਛਲੀ ਇਲੈਕਸ਼ਨ ਦੇ ਵਿੱਚ ਇਹਨਾਂ ਸਾਰਿਆਂ ਨੇ ਸਾਨੂੰ ਕਮਾਂਡ ਦਿੱਤੀ ਔਰ ਇਹਨਾਂ ਦੇ ਯਤਨਾਂ ਸਦਕੇ ਔਰ ਇਹਨਾਂ
ਇਹ ਸਾਰੀ ਜਿਹੜੀ ਕਾਇਨਾਤ ਆ, ਉਹ ਇਹਨਾਂ ਤੋਂ ਬਗੈਰ ਅਧੂਰੀ ਹੈ। ਸੋ ਮੈਂ ਜ਼ਿਆਦਾ ਕੁਝ ਕਹਿੰਦਾ ਨਾ ਕਹਿੰਦਾ ਤੇ ਮਗਰ
ਰੈਲੀ ਲਈ ਤੁਸੀਂ ਆਏ ਆ ਚੱਲ ਕੇ, ਬਲਵਿੰਦਰ ਸਿੰਘ ਧਾਰੀਵਾਲ ਦਾ ਇੱਕ ਫਰਮਾਨ ਆ ਔਰ ਜਿਹੜੇ ਵੀ ਪੰਡਾਲ ਦੇ ਵਿੱਚ ਸਾਥੀ ਬੈਠੇ, ਆਪਾਂ ਤਿਆਰ ਹਾਂ, ਹਰ ਵਾਰ ਤਿਆਰ ਹਾਂ। ਅੱਜ ਮੇਰੀ ਵੱਡੀ ਭੈਣ ਮੈਡਮ ਸੰਤੋਖ ਚੌਧਰੀ ਮੈਂਬਰ ਇੰਡੀਆ। ਅੱਜ ਮੈਂ ਬਲਵਿੰਦਰ ਸਿੰਘ ਧਾਰੀਵਾਲ ਦੇ ਵਿਰੋਧੀਆਂ ਨੂੰ ਵੀ ਦੱਸ ਦੇਣਾ ਚਾਹੁੰਦਾ, ਉਹ 20 ਸਾਲ ਪਹਿਲਾਂ, 20 ਸਾਲਾਂ ਦੀ ਗੁਆਚੀ ਹੋਈ ਸੀਟ ਬਲਵਿੰਦਰ ਸਿੰਘ ਧਾਰੀਵਾਲ ਨੇ ਕਾਂਗਰਸ ਨੂੰ ਲੱਭ ਕੇ ਦਿੱਤੀ ਔਰ ਇੱਕ ਲਾਈਨੋਂ ਪਾਰ ਵਿਕਾਸ ਦਾ ਮਸੀਹਾ ਬਲਵਿੰਦਰ ਸਿੰਘ ਧਾਰੀਵਾਲ ਆ, ਜਿਹਨੇ 5 ਕਰੋੜ ਰੁਪਈਆ ਲਾਈਨੋਂ ਪਾਰ ਖਰਚ ਕੇ ਉਸ ਲੋਕਾਂ ਦੀ ਨੁਹਾਰ ਬਦਲੀ ਔਰ ਲੋਕਾਂ ਦੇ ਵਿੱਚ ਜਨਮਤ ਦੀ ਆਵਾਜ਼ ਅੱਜ ਬਲਵਿੰਦਰ ਸਿੰਘ ਧਾਰੀਵਾਲ ਦੇ ਨਾਲ ਆ। ਔਰ ਮੈਂ ਅੱਜ ਵਧਾਈ ਦੇਣੀ ਚਾਹੁੰਦਾ ਸਾਰੀ ਪਬਲਿਕ ਨੂੰ, ਤੁਰੇ ਸਾਰੇ ਹੀ ਅੱਜ ਤੋਂ।
ਸ਼ੇਰੇ ਪੰਜਾਬ ਨਵਜੋਤ ਸਿੰਘ ਸਿੱਧੂ, ਸ਼ੇਰੇ ਪੰਜਾਬ ਨਵਜੋਤ ਸਿੰਘ ਸਿੱਧੂ, ਪੰਜਾਬ ਦੀ ਆਵਾਜ਼। ਪਰਮਾਤਮਾ ਦੀ ਇੰਨੀ ਬਖਸ਼ਿਸ਼ ਹੈ, ਧਾਰੀਵਾਲ ਸਾਹਿਬ ਤੇ ਪਰਮਾਤਮਾ ਦੀ ਬਖਸ਼ਿਸ਼ ਹੈ। ਇਹ ਹਜੂਮ ਦੇਖੋ, ਇਹ ਜਿਹੜੀ ਵਿਸ਼ਵਾਸ ਦੀ ਰੈਲੀ ਹੈ, ਇਹ ਭਰੋਸੇ ਦਾ ਪ੍ਰਤੀਕ ਰੈਲੀ ਹੈ।
ਮੈਂ ਤਾਂ ਖਿੱਚੂੰਗਾ ਇੱਥੋਂ, ਕਿੱਦਾਂ ਖਿੱਚੂੰਗਾ?
ਪਿਆਰ ਹੈ, ਦੇਖੋ ਕਿਸ ਤਰ੍ਹਾਂ ਉਮੜੇ ਹੋਏ ਨੇ। ਸਿੱਧੂ ਸਾਹਿਬ, ਤੁਹਾਡਾ ਇੱਕ ਇੱਕ ਕਦਮ ਜਿਹੜਾ ਚੱਲ ਕੇ ਤੁਸੀਂ ਆਏ ਹੋ ਸਾਨੂੰ ਅੱਜ ਆਸ਼ੀਰਵਾਦ ਦੇਣ ਲਈ। ਫਗਵਾੜੇ ਦੀ ਕਾਂਗਰਸ ਦੇ ਵਿੱਚ ਜਾਨ ਫੂਕਣ ਦੀ ਸੰਗਤ, ਉਸ ਤੋਂ ਬਾਅਦ ਧਾਰੀਵਾਲ ਸਾਹਿਬ ਮਾਈਕ ਤੇ ਆਉਣਗੇ।
ਮਹਿਲਾ ਪ੍ਰਧਾਨ ਸੰਜੀਵਨ ਜੀ, ਸਾਰੇ ਹੀ।
ਪੰਜਾਬ ਦੀ ਸਰਕਾਰ। ਔਰ ਜਿੱਦਣ ਇੱਕ ਕਾਮੇ ਦਾ ਪੁੱਤਰ ਸਰਕਾਰੀ ਸਕੂਲ ਚ ਪੜ੍ਹ ਕੇ ਆਈਏਐਸ ਅਫਸਰ ਬਣ ਗਿਆ ਤੇ ਜਿੱਦਣ ਇੱਕ ਰਿਕਸ਼ੇ ਵਾਲੇ ਦਾ ਬੱਚਾ ਆਪਣਾ ਕੈਂਸਰ ਦਾ ਇਲਾਜ ਸਰਕਾਰੀ ਹਸਪਤਾਲ ਦੇ ਵਿੱਚ ਕਰਾ ਲਿਆ ਜਿਹਨੇ, ਉਸ ਦਿਨ ਸਮਝੂੰਗਾ ਕਿ ਪੰਜਾਬ ਬਣ ਗਿਆ, ਉਸ ਦਿਨ ਸਮਝੂੰਗਾ ਕਿ ਪੰਜਾਬ ਬਣ ਗਿਆ। ਪੰਜਾਬ ਦੀ ਸਰਕਾਰ ਨੂੰ ਵਾਪਸ ਦਿੰਦੇ ਹੋ। ਵੀਰੋ, ਮੈਂ ਤੁਹਾਨੂੰ ਇੰਨੀ ਓ ਚੇਤਾਵਨੀ ਦੇਣ ਆਇਆ ਕਿ ਜਾਂ ਤੇ ਐਤਕੀਂ ਵੋਟ ਪੰਜਾਬ ਨੂੰ ਪਾ ਲਿਓ, ਜਾਂ ਤੇ ਅਗਲੀ ਪੀੜ੍ਹੀ ਨੂੰ ਪਾ ਲਿਓ, ਜਾਂ ਇਸ ਮਾਫੀਏ ਨੂੰ ਪਾ ਲਿਓ। ਮੈਂ ਇੱਕ ਗੱਲ ਦੀ ਤੁਹਾਨੂੰ ਅੱਜ ਚੇਤਾਵਨੀ ਦੇ ਰਿਹਾ ਕਿ ਜਾਂ ਤੇ ਪੰਜਾਬ ਬਚਾ ਲਿਓ ਜਾਂ ਮਾਫੀਆ ਬਚਾ ਲਿਓ, ਜਾਂ ਟਾਂਡਿਆਂ ਵਾਲੀ ਨਹੀਂ ਤੇ ਜਾਂ ਭਾਂਡਿਆਂ ਵਾਲੀ ਨਹੀਂ, ਜਾਂ ਟਾਂਡਿਆਂ ਵਾਲੀ ਨਹੀਂ ਤੇ ਜਾਂ ਭਾਂਡਿਆਂ ਵਾਲੇ ਨਹੀਂ। ਜੇ ਮਾਫੀਆ ਟੁੱਟਦਾ ਹੈ, ਜੇ ਇਹ ਪੈਸੇ ਪੰਜਾਬ ਦੇ ਖਜ਼ਾਨੇ ਚ ਆਉਂਦੇ ਆ ਤੇ ਅਸੀਂ ਖੜ੍ਹੇ ਹੋ ਜਾਵਾਂਗੇ। ਤੇ ਜੇ ਇਹ ਪੈਸੇ ਉਹੀ 100 ਲੋਕ ਲੁੱਟਦੇ ਰਹੇ, ਉਹੀ ਸੁਖਬੀਰ ਬਾਦਲ ਤੇ ਬਾਕੀ ਸਾਰੇ ਲੁੱਟਦੇ ਰਹੇ। ਲਓ, ਮੈਂ ਅਫਸਰਾਂ ਦੀ ਗੱਲ ਕਰਦਾ, ਫੋਟੋ ਲਾਈ ਤੇ ਨਾਲ ਜਲੰਧਰ ਦੇ ਵਿੱਚ ਉਹਦੇ ਕਿਸੇ ਵਰਕਰ ਦੀ ਫੋਟੋ ਲਾਈ ਤੇ ਉੱਤੇ ਲਿਖਿਆ, "ਬਹੁਤ ਬਹੁਤ ਮੁਬਾਰਕ ਮੋਦੀ ਜੀ, ਤੁਸੀਂ ਖੇਤੀ ਕਾਨੂੰਨ ਵਾਪਸ ਲੈ ਲਏ।" ਮੈਂ ਕਹਿੰਦਾ ਵਾਪਸ ਨਹੀਂ ਲਏ, ਗਲ 'ਚ ਗੂਠਾ ਦੇ ਕੇ ਵਾਪਸ ਦਵਾਏ ਆ। ਜਿੱਤ ਕਿਸਾਨਾਂ ਦੀ ਹੈ, ਠੋਕੋ ਤਾੜੀ। ਜਿੱਤ ਬੋਲੇ ਵੀ ਪੰਜਾਬ ਨੂੰ ਪਤਾ ਨਹੀਂ ਇਹ ਜਿੱਤ ਬੀਜੇਪੀ ਦੀ ਨਹੀਂ, ਇਹ ਜਿੱਤ ਕਿਸਾਨ ਮਜ਼ਦੂਰ ਏਕਤਾ ਦੀ ਹੈ, ਉਸ ਪਵਿੱਤਰ ਸੰਗਠਨ ਦੀ ਹੈ, ਪੰਜਾਬ ਦੀ ਪੱਗ ਦੀ ਹੈ, ਜਿਹਨੇ ਸਾਰਿਆਂ ਨੂੰ ਇਕੱਠਾ ਰੱਖਿਆ। ਤੇ ਅੱਜ ਬੀਜੇਪੀ ਕੀ ਕਰ ਰਹੀ ਹੈ? ਜਿੰਨੇ ਚੋਰ ਇੱਥੇ ਪੋਲਿਟਿਕਸ ਕਰਦੇ ਆ, ਜਿੰਨੇ ਇੱਥੇ ਮਾਫੀਆ ਵਾਲੇ ਬੰਦੇ ਆ, ਉਹਨਾਂ ਨੂੰ ਕਹਿੰਦੇ ਆ, ਜਾਂ ਤੇ ਕਰਾਂਗੇ ਅੰਦਰ, ਨਹੀਂ ਤਾਂ ਆ ਜਾਓ ਸਾਡੇ ਆਫਿਸ ਜਲੰਧਰ। ਬੋਲੋ, ਠੀਕ ਹੈ ਕਿ ਨਹੀਂ ਠੀਕ ਹੈ? ਗੱਲ ਸਹੀ ਹੈ ਕਿ ਨਹੀਂ? ਇਹ ਬਾਹਾਂ ਮਰੋੜਨ ਵਾਲੀ ਰਾਜਨੀਤੀ, ਇਹ ਜੇਲ੍ਹਾਂ 'ਚ ਸਿੱਟ ਕੇ ਲੋਕਾਂ ਨੂੰ ਭਜਾਉਣ ਵਾਲੀ ਰਾਜ, ਤੇ ਫਿਰ ਉਹ ਕਿਸੇ ਹੋਰ ਦੇ ਉੱਤੇ ਉਂਗਲ ਚੁੱਕਦੇ ਆ, ਫਿਰ ਉਹ ਭੱਜਣ ਦਾ ਬਹਾਨਾ ਲੱਭਦੇ ਆ। ਜਿਵੇਂ पीने वालों को पीने का बहाना चाहिए, ਉਸ ਤਰ੍ਹਾਂ ਕਾਂਗਰਸ ਚੋਂ ਭੱਜਣ ਵਾਲਿਆਂ ਨੂੰ ਭੱਜਣ ਦਾ ਬਹਾਨਾ ਚਾਹੀਦਾ। ਠੋਕੋ ਤਾੜੀ ਟਕਾ ਕੇ। ਇਹਨੂੰ ਸਮਝਣਾ ਤੁਸੀਂ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਹਨੂੰ ਸਮਝਣਾ ਤੁਸੀਂ, ਬੀਜੇਪੀ ਦੀ ਇਸ ਰਾਜਨੀਤੀ ਨੂੰ ਸਮਝਣਾ ਤੁਸੀਂ। ਇਹ ਭੈ ਦੀ ਰਾਜਨੀਤੀ, ਇਹ ਈਡੀ ਲਿਆ ਕੇ ਬਾਹਾਂ ਮਰੋੜ ਕੇ, ਬਾਹਾਂ ਮਰੋੜ ਕੇ ਮਜਬੂਰ ਕਰਕੇ ਆਪਦੇ ਆਪ ਨੂੰ ਜੁਆਇਨ ਕਰਾਉਣ ਦੀ ਰਾਜਨੀਤੀ, ਇਹ ਰਾਜਨੀਤੀ ਪੰਜਾਬ 'ਚ ਨਹੀਂ ਚੱਲਣੀ। ਇੱਕ ਧਰਮ ਨੂੰ ਦੂਜੇ ਧਰਮ ਨਾਲੋਂ ਵੱਡਾ ਬਣਾਉਣ ਦੀ ਰਾਜਨੀਤੀ, ਪੰਜਾਬ 'ਚ ਤਾਂ ਇੱਕੋ ਰਾਜਨੀਤੀ ਚੱਲਦੀ ਹੈ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। ਪੰਜਾਬ ਪੰਜਾਬੀਅਤ ਦੇ ਆ ਗਏ। ਜਿਹੜੇ ਲੋਕ ਅੱਜ ਬੇਅਦਬੀਆਂ ਕਰਾਉਂਦੇ ਆ, ਜਿਹੜੇ ਲੋਕ ਅੱਜ ਇੱਥੇ ਬੰਬਾਂ ਦੀ ਗੱਲ ਕਰਾਉਂਦੇ ਆ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਏਕੇ ਨੂੰ ਉਹ ਤੋੜ ਨਹੀਂ ਸਕਦੇ। ਪੰਜਾਬ ਦਾ ਏਕਾ ਗੁਰੂਆਂ ਦਾ ਹੈ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਮ। ਪੰਜਾਬ ਦੀਆਂ 6000 ਬੱਸਾਂ ਹੋ ਗਈਆਂ। ਪੀਆਰਟੀਸੀ ਘਾਟੇ ਦੇ ਵਿੱਚ, ਦੋ ਬੱਸਾਂ ਸੀ ਇਹਦੀਆਂ ਡੱਬਵਾਲੀ ਦੇ ਵਿੱਚ ਤੇ 6000 ਹੋ ਗਈਆਂ। ਪੰਜਾਬ ਦੇ ਸਾਰੇ ਹੋਟਲ ਘਾਟੇ 'ਚ ਤੇ ਇਹਦੇ ਹੋਟਲ ਫੁੱਲ ਰਹਿੰਦੇ ਆ। ਸੁੱਖ ਵਿਲਾਸ, ਪੰਜਾਬ ਦੇ ਦੁੱਖਾਂ ਦੇ ਉੱਤੇ ਇਹਨਾਂ ਨੇ ਸੁੱਖ ਵਿਲਾਸ ਬਣਾ ਲਏ ਤੇ ਉਹੀ ਬੀਜੇਪੀ ਨੇ ਕੀਤਾ। ਇੱਥੇ ਦਲਿਤ ਵੀਰਾਂ ਦੇ ਉੱਥਾਨ ਦਾ ਸਵਾਲ ਹੈ, ਬੱਚਿਆਂ ਦੀ ਪੜ੍ਹਾਈ ਦਾ ਸਵਾਲ ਹੈ, ਸਿੱਖਿਆ ਦਾ ਸਵਾਲ ਹੈ। ਬੋਲੋ, ਟੰਗ ਦਿਓ ਜੇ ਕੋਈ ਹੈ ਚੋਰ, ਅਸੀਂ ਸਭ ਤੋਂ ਅੱਗੇ ਖੜ ਕੇ।
ਸਰਦਾਰ ਨਵਜੋਤ।
ਵੋਟਾਂ ਨਹੀਂ ਪੈਣੀਆਂ ਐਤਕੀਂ ਪੰਜਾਬ 'ਚ? ਵੋਟਾਂ ਐਤਕੀਂ ਪੈਣੀਆਂ ਨੇ ਕਿਸਾਨ ਦੇ ਲਈ, ਗਰੀਬ ਦੇ ਲਈ, ਮਜ਼ਦੂਰ ਦੇ ਲਈ।
ਸਰਪੰਚ ਸਾਹਿਬ, ਅੱਜ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਜੀ ਦੀ ਫਗਵਾੜਾ ਵਿਖੇ ਰੈਲੀ ਹੋਈ ਆ ਔਰ ਤੁਹਾਡੇ ਵੱਲੋਂ ਇੱਕ ਵਿਸ਼ਾਲ ਜੱਥਾ ਗਿਆ ਪਿੰਡ ਤੋਂ। ਤੁਹਾਡਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਤਿਆਰੀ ਹੈ ਜੀ?
ਅਸੀਂ ਤਾਂ ਇੰਤਜ਼ਾਰ ਕਰਦੇ ਹਾਂ ਜੀ।
ਚੋਣਾਂ ਇਸ ਰਾਊਂਡ ਦੀ ਕਾਰਨਰ ਆ ਤੇ ਅਸੀਂ ਤਿਆਰ ਹਾਂ।
ਜੀ।
ਜੀ, ਸੋ ਇਸ ਰੈਲੀ ਨੂੰ ਲੈ ਕੇ ਸਰ, ਫਗਵਾੜਾ ਦਾ ਇੱਕ ਜਿਹੜਾ ਪ੍ਰਮੁੱਖ ਜਥਾ ਹੋਰ ਕਾਂਗਰਸ ਦਾ ਹੈਗਾ ਵਾ, ਉਹ ਤੁਹਾਡਾ ਜਿਹੜਾ ਨਜ਼ਰ ਨਹੀਂ ਆਇਆ ਹੈਗਾ, ਉੱਥੇ ਦਿਖਾਈ ਨਹੀਂ ਦਿੱਤਾ ਉਹਨਾਂ ਦਾ ਕੋਈ ਵੀ ਨੁਮਾਇੰਦਾ। ਇਸ ਬਾਰੇ ਕੀ ਖਿਆਲ ਹੈ ਕਿ ਉਹ ਅਸਲੀ ਕਾਰਨ ਹੋ ਸਕਦੇ ਨੇ?
ਉਹ ਦੇਖੋ ਜੀ, ਘਰਾਂ 'ਚ ਲੜਾਈਆਂ ਹੁੰਦੀਆਂ ਰਹਿੰਦੀਆਂ। ਅਨਾਉਂਸਮੈਂਟ ਹੋ ਲੈਣ ਦਿਓ ਡੇਟਸ ਦੀ ਤੇ ਵਗੈਰਾ, ਸਾਰੇ ਇਕੱਠੇ ਹੋ ਜਾਣੇ, ਕੋਈ ਗੱਲ ਨਹੀਂ।
ਜੀ।
ਪਹਿਲਾਂ ਵੀ ਇੱਦਾਂ ਹੁੰਦਾ ਹੀ ਆ, ਇਹ ਕੋਈ ਸਾਡੀ ਕਾਂਗਰਸ ਪਾਰਟੀ ਨਹੀਂ, ਸਾਰੀਆਂ ਪਾਰਟੀ 'ਚ ਹੁੰਦਾ ਆ, ਉਹ ਬਾਅਦ ਵਿੱਚ ਸਾਰੇ ਇਕੱਠੇ ਹੋ ਜਾਂਦੇ ਆ।
ਔਰ ਬੀਐਸਪੀ ਬਹੁਜਨ ਸਮਾਜ ਪਾਰਟੀ ਦੇ ਨੁਮਾਇੰਦੇ ਡਾਕਟਰ ਸੁਖਵੀਰ ਜੀ ਔਰ ਬਿਸ਼ਨਪਾਲ ਸੰਧੂ ਠੇਕੇਦਾਰ ਚਹੇੜੂ ਤੋਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ, ਲੇਕਿਨ ਅੱਜ ਉਹ ਦਿਖਾਈ ਨਹੀਂ ਦੇ ਰਹੇ, ਜਥੇ ਦੇ ਵਿੱਚ ਦਿਖਾਈ ਨਹੀਂ ਦਿੱਤੇ।
ਦੇਖੋ ਜੀ, ਮੈਂ ਤਾਂ ਉਹਨਾਂ ਨੂੰ ਫੋਨ ਵੀ ਕੀਤਾ ਸੀ, ਵੈਸੇ ਕੋਈ ਉਹਨਾਂ ਦਾ ਪਰਸਨਲ ਰੀਜ਼ਨ ਹੋਊਗਾ ਜਾਂ ਆਪਾਂ ਕਹਿ ਨਹੀਂ ਸਕਦੇ, ਲੇਕਿਨ ਉਹ ਕਾਂਗਰਸ ਵਿੱਚ ਜ਼ਰੂਰ ਆ ਗਏ ਆ, ਇਹ ਗੱਲ ਕਨਫਰਮ ਆ।
ਡਾਕਟਰ ਡਾਕਟਰ ਸੁਖਬੀਰ ਜੀ ਦਾਅਵਾ ਠੋਕ ਰਹੇ ਨੇ ਐਮਐਲਏ ਸੀਟ ਦਾ, ਤੁਹਾਡੀ ਕੀ ਪ੍ਰਤੀਕਿਰਿਆ ਜੀ?
ਸਾਡੇ ਵੱਲੋਂ ਤਾਂ ਬੈਸਟ ਆਫ ਲੱਕ ਆ ਜੀ, ਪਰ ਸੀਨੀਅਰ ਕੈਂਡੀਡੇਟ ਬੈਠੇ ਆ ਉਹਨਾਂ ਤੋਂ ਅੱਗੇ ਹੋਰ ਵੀ, ਬਾਕੀ ਦੇਖੋ।
ਬਾਕੀ ਸਰੋਸਾ ਸਿੱਧੂ ਸਾਹਿਬ ਦੇ ਭਾਸ਼ਣ ਤੋਂ ਜਿਹੜਾ ਲੱਗਦਾ ਹੈਗਾ ਕਿ ਧਾਲੀਵਾਲ ਜਿੱਤ ਨੂੰ ਬਾਰ-ਬਾਰ ਬਰਕਰਾਰ ਦੱਸ ਰਹੇ ਆ, ਪਰ ਇੱਕ ਪਾਸੇ ਹੋਰ ਦਾਅਵੇਦਾਰੀਆਂ ਹੋ ਰਹੀਆਂ ਹਨ। ਕੀ ਹੋ ਸਕਦਾ ਹੈ ਨਤੀਜਾ ਆਉਣ ਵਾਲੇ ਸਮੇਂ ਵਿੱਚ?
ਇਹ ਰਾਤੋਂ ਰਾਤ ਬਦਲ ਜਾਂਦੇ ਹੁੰਦੇ ਜੀ ਇੱਥੇ। ਇਹ ਟਿਕਟ ਇਕੱਲੀ ਇੱਥੋਂ ਹੀ ਨਹੀਂ ਹੋਣੀ, ਹਾਈ ਕਮਾਂਡ ਤੋਂ ਨਹੀਂ, ਲੇਕਿਨ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਅੱਜ ਕਿਹਾ, ਲੱਗਦਾ ਕਿ ਚਾਂਸ ਜ਼ਿਆਦਾ ਧਾਲੀਵਾਲ ਸਾਹਿਬ ਦੇ ਆ।
ਜੀ, ਸੋ ਅੰਦਾਜ਼ਨ ਜਿਹੜੀ ਹੈਗੀ ਆ ਇਕੱਤਰਤਾ ਤੋਂ ਕਿਤੇ ਜ਼ਿਆਦਾ ਇਕੱਠ ਨਜ਼ਰ ਆਇਆ।
ਬਿਲਕੁਲ।
ਜੀ, ਸੋ ਕੀ ਮੈਸੇਜ ਹੋ ਸਕਦਾ ਹੈ ਆਉਣ ਵਾਲੇ ਸਮੇਂ ਵਿੱਚ?
ਦੇਖੋ ਜੀ, ਟਿਕਟ ਜਿਹਨੂੰ ਮਰਜ਼ੀ ਮਿਲੇ, ਜਿੱਤ ਕਾਂਗਰਸ ਦੀ ਇਹ ਪੱਕੀ ਆ ਫਗਵਾੜੇ ਤੋਂ, ਇਹ ਯਕੀਨੀ ਆ।
ਔਰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਐਮਐਲਏ ਸਾਹਿਬ ਵੱਲੋਂ ਕਾਫੀ ਗ੍ਰਾਂਟਾਂ ਪਿੰਡ ਨੂੰ ਦਿੱਤੀਆਂ ਗਈਆਂ ਔਰ ਤੁਹਾਡਾ ਵੀ ਬਹੁਤ ਵੱਡਾ ਉਪਰਾਲਾ ਪਿੰਡ ਦੇ ਵਿਕਾਸ ਨੂੰ ਲੈ ਕੇ ਆ, ਔਰ ਤੁਹਾਡੇ ਅੱਗੇ ਕੀ ਤਿਆਰੀ ਜੀ?
ਦੇਖੋ ਜੀ, ਸਾਡੇ ਕੋਲ ਤਾਂ ਬਹੁਤ ਪੈਸੇ ਪਏ ਆ, ਫੰਡ ਵੀ ਪਿਆ ਆ ਪੰਚਾਇਤ ਦਾ ਅਤੇ ਗ੍ਰਾਂਟਾਂ ਬਹੁਤ ਪਈਆਂ। ਅਸੀਂ ਕੰਮ ਕਾਫੀ ਸ਼ੁਰੂ ਕਰਵਾਇਆ ਵਾ, ਚਾਰ ਪੰਜ ਤਾਂ ਕਰਵਾਏ ਵਾ।
ਔਰ ਕਾਂਗਰਸ ਪਾਰਟੀ ਦੀ ਜੇ ਗੱਲ ਕਰੀਏ ਤਾਂ ਉਹਦੇ ਵਿੱਚ ਕਈ ਧੜੇ ਨਜ਼ਰ ਆਉਂਦੇ ਆ, ਔਰ ਜੇਕਰ ਧਾਲੀਵਾਲ ਸਾਹਿਬ ਨੂੰ ਸੀਟ ਮਿਲਦੀ ਆ, ਕਿ ਯਕੀਨੀ ਆ ਕਿ ਉਹ ਜਿੱਤ ਪ੍ਰਾਪਤ ਕਰਨਗੇ?
ਹਾਂਜੀ, ਕਿਉਂਕਿ ਦੂਸਰੇ ਜਿਹੜੇ ਸਾਡੇ ਹੈਗੇ ਆ ਧੜੇ, ਉਹਨਾਂ ਨਾਲ ਗੱਲਬਾਤ ਕਰ ਲਈ ਜਾਵੇਗੀ। I'm sure about that. Last time ਵੀ ਇੱਦਾਂ ਹੋ ਗਿਆ ਸੀਗਾ, ਜਦੋਂ ਜਿਮਨੀ ਚੋਣ ਸੀ, ਫਿਰ ਸਾਰੇ ਇਕੱਠੇ ਹੋ ਗਏ ਸੀ ਅਤੇ ਬਹੁਤ ਵੱਡੀ ਲਾਰਜ ਸਕੇਲ 'ਤੇ ਜਿੱਤ ਪ੍ਰਾਪਤ ਕੀਤੀ ਸੀ। ਐਤਕੀ ਵੀ ਇਹ ਹੋਵੇਗਾ, ਕੋਈ ਗੱਲ ਨਹੀਂ, ਹਾਈ ਕਮਾਂਡ ਸਾਰਿਆਂ ਨੂੰ ਸੱਦ ਕੇ ਸਮਝਾ ਲੈਂਦੀ ਹੁੰਦੀ ਹੈ, ਕੋਈ ਐਸੀ ਗੱਲ ਨਹੀਂ।
ਸਰ, ਤੁਸੀਂ ਗੱਲਬਾਤ ਕਰਨ ਦੀ ਗੱਲ ਕਰ ਰਹੇ ਹੋ, ਪਰ ਜਿਹੜੇ ਫਗਵਾੜੇ ਤਿੰਨ ਚਾਰ ਧੜੇ ਹੋਰ ਹੈਗੇ ਆ, ਉਹ ਉਹਨਾਂ ਦੀ ਕਾਫੀ ਉਹਨਾਂ ਵੱਲੋਂ ਵਿਰੋਧਤਾ ਜਿਹੜੀ ਹੈ ਕਿਤੇ ਨਾ ਕਿਤੇ ਦਿਖਾਈ ਦਿੰਦੀ ਹੈਗੀ ਆ। ਕੀ ਲੱਗਦਾ ਕਿ ਹਾਈ ਕਮਾਂਡ ਇਹਨਾਂ ਨੂੰ ਇਕੱਠਿਆ ਕਰ ਪਾਊਗੀ?
ਦੇਖੋ ਜੀ, ਵੈਸੇ ਧੜੇ ਤਾਂ ਪੰਜ ਸੱਤ ਤੁਰੇ ਫਿਰਦੇ ਹੁੰਦੇ ਆ ਕਈ ਵਾਰੀ, ਲੇਕਿਨ ਧੜਾ ਇੱਕ ਹੀ ਆ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਰਿਆਂ ਨੂੰ ਪਤਾ ਤੁਹਾਨੂੰ, ਔਰ ਸਾਡੇ ਬੜੇ ਉਹ ਸੀਨੀਅਰ ਆਗੂ ਆ, ਉਹੀ ਧੜਾ ਇੱਕ, ਬਾਕੀ ਧੜਿਆਂ ਨੂੰ ਸਮਝਾ ਬੁਝਾ ਲਿਆ ਜਾਂ ਸਮਝਾ ਬੁਝਾ ਲਿਆ ਜਾਵੇਗਾ।
ਜੀ। ਕਾਫੀ ਸਾਲਾਂ ਤੋਂ ਦੇਖਣ ਵਿੱਚ ਆ ਰਿਹਾ ਕਿ ਧੜਾ ਜਿਹੜੇ ਆਪਸ ਵਿੱਚ ਜਿਹੜੀ ਆ ਕਾਂਗਰਸ ਕਈ ਫਾੜਾਂ ਵਿੱਚ ਵੰਡੀ ਹੋਈ ਹੈਗੀ ਫਗਵਾੜੇ ਵਿੱਚ। ਕੀ ਕਾਰਨ ਹੋ ਸਕਦਾ ਹਨ ਕਿ ਇਹਨਾਂ ਦੀ ਇਕੱਠੇ ਨਾ ਹੋਣ ਦੇ?
ਇਹ ਸਾਰੀਆਂ ਪਾਰਟੀਆਂ 'ਚ ਹੁੰਦਾ ਜੀ ਇੱਦਾਂ ਹੀ, ਇਹ ਕੋਈ ਸਾਰੇ ਵਿਚਾਰ ਨਹੀਂ ਰਲਦੇ ਹੁੰਦੇ, ਲੇਕਿਨ ਇਹ ਕੋਈ ਇਕੱਲੀ ਕਾਂਗਰਸ 'ਚ ਨਹੀਂ, ਇਹ ਬਹੁਤ ਬੰਦੇ ਛੱਡ ਕੇ ਹੋਰ ਪਾਰਟੀਆਂ, ਦੂਜੀਆਂ ਪਾਰਟੀਆਂ ਭੱਜੇ ਜਾਂਦੇ ਆ। ਆਮ ਆਦਮੀ ਪਾਰਟੀ ਦੇ MLA ਛੱਡ ਛੱਡ ਕਾਂਗਰਸ 'ਚ ਆਈ ਜਾਂਦੇ ਆ, ਬਹੁਤ ਬੰਦੇ ਆ। ਇਹ ਕੋਈ ਏਡੀ ਵੱਡੀ ਗੱਲ ਨਹੀਂ, ਇਹ ਮਸਲਾ ਹੱਲ ਕਰ ਲਿਆ ਜਾਵੇਗਾ।
ਗੱਲਬਾਤ ਕਰਨ ਲਈ ਧੰਨਵਾਦ।
Thank you.